ਅੱਜ ਦੇ ਹੀ ਦਿਨ ਦੋ ਸਾਲ ਪਹਿਲਾਂ ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਇਆ ਸੀ ਅਤੇ ਬਾਦਲਾਂ ਨੂੰ ਹਟਾ ਕੇ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਸਨ। ਯਾਨੀ ਕਿ ਕੈਪਟਨ ਸਰਕਾਰ ਨੂੰ, ਪੰਜਾਬ ਦੀ ਕੈਪਟਨ ਸਰਕਾਰ ਨੂੰ ਅੱਜ ਦੋ ਸਾਲ ਪੂਰੇ ਹੋ ਗਏ ਨੇ। ਇਸ ਨੂੰ ਲੈ ਕੇ ਵਿਰੋਧੀਆਂ ਨੇ ਕੈਪਟਨ ਸਰਕਾਰ ਤੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਕੈਪਟਨ ਨੂੰ ਤਾਂ ਆਪ ਹੀ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਦੋ ਸਾਲ ਤਬਾਹੀ ਲਿਆਂਦੀ ਹੈ ਪੰਜਾਬ 'ਚ। ਲੋਕੀ ਇੰਨੇ ਦੁਖੀ ਹੈ ਕਿ ਸੋਚਦੇ ਆ ਕਿ ਜੇ ਦੋ ਸਾਲ ਦੇ ਬਾਅਦ ਆਪ ਹੀ ਅਸਤੀਫਾ ਦੇ ਦੇਣ ਕੈਪਟਨ ਅਮਰਿੰਦਰ ਸਿੰਘ ਤਾਂ ਬਹੁਤ ਪੰਜਾਬ ਸੁਖੀ ਹੋ ਜੂ।
ਸ਼੍ਰੋਮਣੀ ਅਕਾਲੀ ਦਲ ਦੇ ਭਾਈਵਾਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸ਼ਵੇਤ ਮਲਿਕ ਦਾ ਵੀ ਕੁਝ ਅਜਿਹਾ ਹੀ ਕਹਿਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਤਾਂ ਪੰਜਾਬ ਦੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਹੈ।
ਅਸੀਂ ਵਿਸ਼ਵਾਸਘਾਤ ਦਿਵਸ ਮਨਾ ਰਹੇ ਹਾਂ। ਜੋ ਧੋਖਾ ਦਿੱਤਾ ਦੋ ਸਾਲ ਪਹਿਲੇ ਅਮਰਿੰਦਰ ਸਿੰਘ, ਧੋਖਾ ਦੇ ਕੇ, ਝੂਠ ਬੋਲ ਕੇ ਆਪਣੇ ਮਹਿਲ ਵਿੱਚ ਕੁੰਭਕਰਨ ਬਣ ਕੇ ਸੌਂ ਗਏ, ਕਿ ਜੋ ਵਿਸ਼ਵਾਸਘਾਤ ਕੀਤਾ ਯੂਥ ਨਾਲ ਅਮਰਿੰਦਰ ਸਿੰਘ ਨੇ, ਜੋ ਵਿਸ਼ਵਾਸਘਾਤ ਦਿੱਤਾ ਕੀਤਾ ਕੈਪਟਨ ਸਰਕਾਰ ਨੇ ਕਿਸਾਨਾਂ ਨਾਲ, ਜੋ ਵਿਸ਼ਵਾਸਘਾਤ ਕੀਤਾ ਕੈਪਟਨ ਸਰਕਾਰ ਨੇ ਮਹਿਲਾਵਾਂ ਨਾਲ, ਜੋ ਵਿਸ਼ਵਾਸਘਾਤ ਕੀਤਾ ਵਪਾਰੀ ਤੇ ਉਦਯੋਗਪਤੀਆਂ ਦੇ ਨਾਲ, ਵਿਸ਼ਵਾਸਘਾਤ ਕੀਤਾ ਫੌਜੀਆਂ ਦੇ ਨਾਲ, ਦਲਿਤਾਂ ਦੇ ਨਾਲ, ਹਰ ਵਰਗ ਜਿਹੜਾ ਹੈ ਅੱਜ ਇੱਕ ਇੱਕ ਦਿਨ, ਇੱਕ ਇੱਕ ਪਲ, ਇੱਕ ਇੱਕ ਛਣ ਗਿਣ ਰਿਹਾ ਕਿ ਇਸ ਵਿਸ਼ਵਾਸਘਾਤ ਜੋ ਕੈਪਟਨ ਔਰ ਉਹਦੇ ਸਾਥੀ ਕਾਂਗਰਸੀਆਂ ਨੇ ਕੀਤਾ, ਉਹਦਾ ਜਵਾਬ ਉੱਨੀ ਮਈ ਨੂੰ ਦਿੱਤਾ ਜਾਏ।
ਦੂਜੇ ਪਾਸੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ-ਨਾਲ ਬਾਦਲਾਂ ਨੂੰ ਵੀ ਲੰਮੇ ਹੱਥੀ ਲੈਂਦੇ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਸਰਕਾਰ ਦੇ ਦੋ ਸਾਲਾਂ ਦੇ ਵਿੱਚ ਕੁਝ ਵੀ ਨਹੀਂ ਬਦਲਿਆ, ਜੋ ਕੁਝ ਪਿਛਲੀ ਸਰਕਾਰ ਵੇਲੇ ਸੀ ਉਹੀ ਕੁਝ ਚੱਲ ਰਿਹਾ ਹੈ।
ਪੰਜਾਬ ਸਰਕਾਰ ਦੀ ਜਿਹੜੀ ਦੋ ਸਾਲਾਂ ਦੀ ਪ੍ਰਾਪਤੀ ਹੈ ਤੁਹਾਡੇ ਸਾਹਮਣੇ, ਕੈਪਟਨ ਸਾਹਿਬ ਦੀ ਫੋਟੋ ਤੁਸੀਂ ਦੇਖੋ ਵੀ ਲੱਗੀ ਹੋਈ ਹੈ ਇੱਕ ਵਿਅਕਤੀ ਦੇ ਨਾਲ, ਆਹ ਉਹਦੀਆਂ ਪ੍ਰਾਪਤੀਆਂ ਨੇਗੀਆਂ ਵੀ ਨਸ਼ੇ ਵਾਲੇ ਤਸਕਰਾਂ ਦੇ ਨਾਲ ਨਾ ਆ ਰਹੇ ਨੇਗੇ ਔਰ ਪੰਜਾਬ ਦੇ ਵਿੱਚ ਕੁਝ ਨਹੀਂ ਬਦਲਿਆ ਹੈਗਾ। ਕੈਪਟਨ ਸਾਹਿਬ ਬਿਲਕੁਲ ਫੇਲ ਨੇ। ਪੰਜਾਬ ਦੇ ਵਿੱਚ ਕੋਈ ਵੀ ਅਜਿਹਾ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ ਦੋ ਸਾਲਾਂ ਦੇ ਵਿੱਚ, ਨਾ ਹੀ ਕਿਸੇ ਨੂੰ ਪੱਚੀ ਸੌ ਪੈਨਸ਼ਨ ਮਿਲੀ ਆ, ਨਾ ਹੀ ਕਿਸੇ ਨੂੰ ਇਕਵੰਜਾ ਹਜ਼ਾਰ ਰੁਪਏ ਸ਼ਗਨ ਸਕੀਮ ਮਿਲੀ ਆ, ਨਾ ਹੀ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ, ਨਾ ਹੀ ਟਰਾਂਸਪੋਰਟ ਮਾਫੀਆ ਬੰਦ ਹੋਇਆ, ਨਾ ਹੀ ਲੈਂਡ ਮਾਫੀਆ ਬੰਦ ਹੋਇਆ, ਨਾ ਹੀ ਮਾਈਨਿੰਗ ਮਾਫੀਆ ਬੰਦ ਹੋਇਆ। ਪੰਜਾਬ ਦੇ ਵਿੱਚ ਜਿਹੜੇ ਮਾਫੀਏ ਬਾਦਲ ਸਾਹਿਬ ਨੇ ਪੈਦਾ ਕੀਤੇ ਸੀ, ਬਾਦਲ ਸਾਹਿਬ ਨੇ ਕ੍ਰੀਏਟ ਕੀਤੇ ਸੀ, ਉਸੇ ਤਰ੍ਹਾਂ ਚੱਲ ਰਹੇ ਨੇ। ਉਹਨਾਂ ਉੱਤੇ ਬਲਕਿ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਐਮ ਐਲ ਏ ਸਾਹਿਬ, ਮੰਤਰੀ ਸਾਹਿਬ, ਉਹਨਾਂ ਨੇ ਕਬਜ਼ਾ ਕਰ ਲਿਆ। ਉਹ ਸਾਰਾ ਕਾਰੋਬਾਰ, ਦੋ ਨੰਬਰ ਦਾ ਕਾਰੋਬਾਰ ਸਾਰਾ ਦਾ ਸਾਰਾ ਹੈ ਕਾਂਗਰਸ ਪਾਰਟੀ ਚਲਾ ਰਹੀ।
ਵਿਰੋਧੀ ਪਾਰਟੀਆਂ ਨਿਸ਼ਾਨਿਆਂ ਦੇ ਬਾਵਜੂਦ ਸਰਕਾਰ ਆਪਣੇ ਦੋ ਸਾਲਾਂ ਨੂੰ ਲੈ ਕੇ ਕਾਫੀ ਸੰਤੁਸ਼ਟ ਦਿਖਾਈ ਦਿੰਦੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ Sunil Jakhar ਦਾ ਕਹਿਣਾ ਹੈ ਕਿ ਸਾਡਾ ਕੰਮ ਤਾਂ ਮੂੰਹੋਂ ਬੋਲਦਾ ਹੈ।
ਜੋ ਪਿਛਲੇ ਦੋ ਸਾਲ 'ਚ ਕਾਂਗਰਸ ਸਰਕਾਰ ਨੇ ਕੀਤਾ ਹੈ, ਮੈਂ ਸਮਝਦਾ ਆਪਣੇ ਆਪ 'ਚ ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ, ਅੱਜ ਮੂੰਹ ਚੜ੍ਹ ਕੇ ਬੋਲਦਾ ਹੈ। ਜਿਹੜੀ ਸਭ ਤੋਂ ਵੱਡੀ ਦੇਣ ਹੈ ਅਮਨ ਸ਼ਾਂਤੀ, ਰੂਲ ਆਫ ਲਾਅ, ਜਿਹੜਾ ਇੱਥੇ ਜੰਗਲ ਰਾਜ ਸੀਗਾ, ਡੰਡਾ ਰਾਜ ਸੀਗਾ, ਮਾਫੀਆ ਰਾਜ ਸੀਗਾ, ਉਹਨੂੰ ਖਤਮ ਕਰਕੇ ਇੱਕ ਸੁਖਾਵਾਂ ਮਾਹੌਲ ਜਿੱਥੇ ਇੰਡਸਟਰੀ ਪ੍ਰਫੁੱਲਿਤ ਹੋ ਸਕੇ, ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ ਤੇ ਇੱਥੇ ਅੱਛੇ ਪੰਜਾਬ ਵਾਪਸ ਇੱਕ ਨੰਬਰ ਦੀ ਪੋਜੀਸ਼ਨ ਤੇ ਆਵੇ, ਉਹਦੇ ਵਾਸਤੇ ਜਿਹੜਾ ਮਾਹੌਲ ਤਿਆਰ ਕੀਤਾ, ਚਾਹੇ ਉਹਦੇ 'ਚ ਕਰਜ਼ਾ ਮਾਫੀ ਅਸੀਂ ਕਿਸਾਨਾਂ ਦੀ ਜਿਹੜੀ ਮੁਹਿੰਮ ਚਾਲੂ ਕੀਤੀ ਹੈ, ਚਾਹੇ ਬੱਚਿਆਂ ਨੂੰ ਰੁਜ਼ਗਾਰ ਦੇਣ ਦਾ ਕੰਮ ਚਾਲੂ ਕੀਤਾ ਹੈ, ਚਾਹੇ ਪੈਨਸ਼ਨਾਂ ਵਧਾਈਆਂ, ਚਾਹੇ ਇਕੱਤੀ ਹਜ਼ਾਰ ਕਿਲੋਮੀਟਰ ਸੜਕ ਜਿਹੜੇ ਤੇ ਕੰਮ ਚੱਲ ਰਿਹਾ, ਉਹ ਆਪਣੇ ਆਪ 'ਚ ਮੂੰਹ ਬੋਲਦੀ ਉਦਾਹਰਨ ਹੈ। ਉਹ ਜਿਹੜੇ ਜਿਨ੍ਹਾਂ ਹਾਲਾਤਾਂ 'ਚ ਪੰਜਾਬ ਸੀਗਾ ਉਹਨੂੰ ਬਾਹਰ ਕੱਢ ਕੇ ਲੈ ਕੇ ਜਿਹੜੇ ਆਏ ਆ ਕੈਪਟਨ ਸਾਹਿਬ, ਉਹਨਾਂ ਨੂੰ ਇਸ ਗੱਲ ਦੀ ਮੈਂ ਵਧਾਈ ਦੇਣਾ ਚਾਹੁੰਦਾ।
ਸੋਲਾਂ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਨਵੇਂ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕੀ ਸੀ ਅਤੇ ਅੱਜ ਉਹਨਾਂ ਦੀ ਸਰਕਾਰ ਨੂੰ ਦੋ ਸਾਲ ਪੂਰੇ ਹੋ ਚੁੱਕੇ ਨੇ। ਇਸ ਨੂੰ ਲੈ ਕੇ ਜਿੱਥੇ ਵਿਰੋਧੀ ਪਾਰਟੀਆਂ ਪੰਜਾਬ ਦੇ ਵਿੱਚ ਵਿਸ਼ਵਾਸਘਾਤ ਮਨਾਉਣ ਦੀ ਤਿਆਰੀ ਕਰ ਰਹੀਆਂ ਨੇ, ਸੁਖਬੀਰ ਸਿੰਘ ਬਾਦਲ ਅਤੇ ਭਾਰਤੀ ਜਨਤਾ ਪਾਰਟੀ ਵਿਸ਼ਵਾਸਘਾਤ ਦਿਵਸ ਮਨਾ ਰਹੇ ਨੇ, ਉਧਰ ਦੂਜੇ ਪਾਸੇ ਕਾਂਗਰਸ ਪਾਰਟੀ ਇਸ ਨੂੰ ਆਪਣੇ ਬਹੁਤ ਤਰੱਕੀ ਵਾਲੇ ਦੋ ਸਾਲ ਦੱਸ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ, ਕਾਂਗਰਸ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੋ ਸਾਲਾਂ ਦੇ ਵਿੱਚ ਪੰਜਾਬ ਨੇ ਬਹੁਤ ਤਰੱਕੀ ਕੀਤੀ ਹੈ ਅਤੇ ਵਾਪਸ ਲੀਹ ਤੇ ਪੰਜਾਬ ਹੁਣ ਆ ਚੁੱਕਿਆ ਹੈ। ਮਨਪ੍ਰੀਤ ਸਿੰਘ ਬਾਦਲ ਵੀ ਕਹਿੰਦੇ ਨੇ ਕਿ ਇਕਨੋਮਿਕ ਤੌਰ ਤੇ, ਆਰਥਿਕ ਤੌਰ ਤੇ ਵੀ ਪੰਜਾਬ ਹੌਲੀ-ਹੌਲੀ ਪਟੜੀ ਤੇ ਆ ਰਿਹਾ ਹੈ ਅਤੇ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ, ਯਾਨੀ ਕਿ ਇਸ ਸਰਕਾਰ ਦੇ ਪੰਜ ਸਾਲਾਂ ਦੇ ਵਿੱਚ ਪੂਰੀ ਤਰ੍ਹਾਂ ਪੰਜਾਬ ਲੀਹ ਤੇ ਆ ਜਾਏਗਾ। ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ ਤਾਂ ਪਹਿਲਾਂ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਮੇਰੀ ਇਹ ਆਖਰੀ ਟਰਮ ਹੈ, ਮੈਨੂੰ ਇੱਕ ਵਾਰ ਮੁੱਖ ਮੰਤਰੀ ਬਣਾ ਦਿਓ, ਮੈਂ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ। ਪਰ ਕੁਝ ਚਿਰ ਪਹਿਲਾਂ ਉਹਨਾਂ ਦਾ ਬਿਆਨ ਆਇਆ ਕਿ ਜੇਕਰ ਪੰਜ ਸਾਲਾਂ ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਲੀਹ ਤੇ ਨਾ ਆਇਆ, ਖੁਸ਼ਹਾਲ ਨਾ ਹੋਇਆ, ਤਾਂ ਪੰਜਾਬ ਦੇ ਲਈ ਮੈਂ ਇੱਕ ਵਾਰ ਹੋਰ ਮੁੱਖ ਮੰਤਰੀ ਬਣਨ ਦੇ ਲਈ ਤਿਆਰ ਹਾਂ। ਇਸ ਤਰ੍ਹਾਂ ਵਿਰੋਧੀ ਪਾਰਟੀਆਂ ਸਰਕਾਰ ਤੋਂ ਖੁਸ਼ ਨਹੀਂ, ਬਿਲਕੁਲ ਵੀ ਖੁਸ਼ ਨਹੀਂ ਅਤੇ ਸਰਕਾਰ ਆਪਣੇ ਕੰਮ ਤੋਂ ਬਿਲਕੁਲ ਖੁਸ਼ ਦਿਖਾਈ ਦਿੰਦੀ ਹੈ। ਪਰ ਸਵਾਲ ਅਸੀਂ ਤੁਹਾਡੇ ਤੋਂ, ਪੰਜਾਬ ਦੀ ਜਨਤਾ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਸਰਕਾਰ ਦੇ ਇਸ ਦੋ ਸਾਲ ਦੇ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਕਾਰਜਕਾਲ ਸਹੀ ਹੈ, ਤੁਸੀਂ ਸੰਤੁਸ਼ਟ ਹੋ ਜਾਂ ਫਿਰ ਅਸੰਤੁਸ਼ਟ ਹੋ? ਬਹੁਤ ਘਟੀਆ ਕਾਰਜਕਾਲ ਹੈ, ਬਹੁਤ ਵਧੀਆ ਕਾਰਜਕਾਲ ਹੈ ਜਾਂ ਫਿਰ ਠੀਕ ਠਾਕ ਕਾਰਜਕਾਲ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਵੀਡੀਓ ਤੇ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਕਰਨਾ ਕੀ ਹੈ, ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਕਰਨਾ ਹੈ। ਜੇਕਰ ਤੁਸੀਂ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਦੇ ਬਟਨ ਨੂੰ ਕਲਿੱਕ ਕਰ ਲੈਣਾ ਅਤੇ ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook ਤੇ ਸਾਡਾ ਪੇਜ ਹੈ, ਉਸ ਨੂੰ ਵੀ ਲਾਈਕ ਕਰ ਲੈਣਾ। ਹੁਣ ਤੁਸੀਂ ਸਾਨੂੰ Twitter ਅਤੇ Instagram ਤੇ ਵੀ ਫੋਲੋ ਕਰ ਸਕਦੇ ਹੋ ਤਾਂ ਜੋ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਨਿਰਪੱਖਤਾ ਨਾਲ ਕਿਸੇ ਖਬਰ ਨੂੰ ਦੇਖਣ ਤੋਂ ਖੁੰਝ ਨਾ ਸਕੋ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।